ਨਿਊ ਲਾਈਫ ਇਲੈਕਟ੍ਰਾਨਿਕ ਲਿਆ ਰਿਹਾ ਹੈ ਐਸੇ ਆਫਰ ਕਿ ਸਾਰੇ ਕਹਿ ਰਹੇ ਨੇ, ਵਾਹ ਜੀ ਵਾਹ, ਇਹ ਤਾਂ ਸੱਚਮੁੱਚ ਨਿਊ ਲਾਈਫ ਏ। ਇੱਥੇ ਮਿਲੇਗਾ ਫਰਿੱਜ, ਏਸੀ, ਕੂਲਰ, ਮਿਕਸੀ, LED ਟੀਵੀ, ਪ੍ਰੈੱਸ, ਘਰ ਦੀ ਕਰੋਕਰੀ, ਸਭ ਕੁਝ ਇੱਥੇ ਹੀ, ਉਹ ਵੀ ਬਾਜ਼ਾਰੋਂ ਘੱਟ ਰੇਟਾਂ ਤੇ। ਤੇ ਸੁਣੋ, ਤਿਉਹਾਰਾਂ ਤੇ ਚੱਲ ਰਹੀ ਹੈ ਖਾਸ ਛੂਟ। ਕੁਝ ਆਈਟਮਾਂ ਤੇ ਤਾਂ ਇੰਨੀ ਛੂਟ ਕਿ ਲੋਕ ਕਹਿ ਰਹੇ, ਇੰਨਾ ਸਸਤਾ ਤਾਂ ਸੁਪਨੇ 'ਚ ਵੀ ਨਹੀਂ ਮਿਲਿਆ ਸੀ ਜੀ। ਆ ਜਾਓ ਜੀ ਫਟਾਫਟ, ਨਾ ਸੋਚੋ ਨਾ ਰੁਕੋ, ਸਿੱਧੇ ਆਓ ਨਿਊ ਲਾਈਫ ਇਲੈਕਟ੍ਰੋਨਿਕ 'ਚ, ਕਿਉਂਕਿ ਇਹ ਮੌਕਾ ਬਾਰ-ਬਾਰ ਨਹੀਂ ਆਉਂਦਾ ਜੀ। ਪਤਾ: ਅੰਬੀ ਤੋਲੂ, ਦੌਲਤਪੁਰ ਰੋਡ, ਫੋਨ ਨੰਬਰ ਅਠਾਨਵੇਂ ਇੱਕ ਸੱਤ ਸੱਤ ਨੌਂ ਛੇ ਪੰਜ ਇੱਕ।
ਰਹੇ ਹਾਂ। ਸਾਨੂੰ ਤਾਂ ਬੜਾ ਫਾਇਦਾ ਹੁੰਦਾ ਰਿਹਾ ਤੇ ਕਿਉਂਕਿ ਸਾਨੂੰ ਕੋਈ ਟੈਨਸ਼ਨ ਨਹੀਂ। ਇਹਦੇ ਵਿਚਕਾਰ ਇਹ ਹੈ ਕਿ ਮੈਨੂਅਲ ਕਰਨਾ ਪੈਂਦਾ, ਇਹਦੇ ਵਿੱਚ ਕੋਈ ਮੈਨੂਅਲ ਵਰਕ ਨਹੀਂ ਕਰਨਾ ਪੈਂਦਾ। ਸਾਰੇ ਦਾ ਸਾਰਾ ਹੀ ਪ੍ਰੋਡਕਟ ਜਿਹੜਾ ਹੈ ਆਪਣੇ ਆਪ ਕੰਮ ਕਰਦਾ ਹੈ ਸਾਰਾ। ਫੁੱਲੀ ਟੌਪ, ਫੁੱਲੀ, ਹਾਂ, ਹੌਟ ਐਂਡ ਕੋਲਡ ਵੀ ਮਿਲ ਜਾਏਗੀ ਇਹਦੇ ਚ, ਗਰਮ ਪਾਣੀ। ਇਸੇ ਤਰ੍ਹਾਂ ਹੀ ਆ ਜਿਹੜਾ ਹੈ ਸਾਡੇ ਕੋਲ ਫਰੰਟ ਲੋਡਡ ਵਾਸ਼ਿੰਗ ਮਸ਼ੀਨ ਹੈ। ਇਹ ਹਰ ਵਾਸ਼ਿੰਗ ਮਸ਼ੀਨ ਦਾ ਲਗਭਗ ਦਸ ਹਜ਼ਾਰ ਤੋਂ ਅਮਾਉਂਟ ਜਿਹੜਾ ਡਾਊਨ ਆ ਗਈ ਪੇਮੈਂਟ ਪਹਿਲੇ ਨਾਲੋਂ। ਜਿਸ ਤਰ੍ਹਾਂ ਕੋਈ ਜਿਹੜਾ ਅਠਾਈ ਪਰਸੈਂਟ ਸੀ, ਉਹ ਅਠਾਰਾਂ ਪਰਸੈਂਟ ਤੇ ਆ ਗਿਆ। ਜਿਸ ਤਰ੍ਹਾਂ ਹੁਣ ਇਹ ਵੀ ਕਾਫੀ ਰੀਜ਼ਨੇਬਲ ਪ੍ਰਾਈਸ ਤੇ ਹੈ ਇਸ ਵੇਲੇ ਅਸੀਂ। ਹਾਂਜੀ, ਇਹ ਲਗਭਗ ਜਿਸ ਤਰ੍ਹਾਂ ਅਠਤਾਲੀ ਹਜ਼ਾਰ ਨੌਂ ਸੌ ਨੱਬੇ ਦਾ ਸੀ, ਇਹ ਤੁਹਾਨੂੰ ਲਗਭਗ ਕੋਈ ਪੈਂਤੀ ਛੱਤੀ ਹਜ਼ਾਰ ਚ ਪੈਣਾ ਹੈ। ਹਾਂ, ਪੈਂਤੀ ਹਜ਼ਾਰ ਚ, ਪੈਂਤੀ। ਆਨਲਾਈਨ ਨਾਲੋਂ ਵੀ ਸਸਤਾ ਹੈ। ਆਨਲਾਈਨ ਇਸ ਤੋਂ ਮਹਿੰਗਾ ਦੇ ਰਹੇ ਨੇ ਇਹੀ ਪ੍ਰੋਡਕਟ, ਸਾਢੇ ਸੈਂਤੀ ਅਠੱਤੀ ਚ ਦੇ ਰਹੇ ਆ। ਅਸੀਂ ਸਾਢੇ ਪੈਂਤੀ ਤੱਕ ਇਹ ਅਵੇਲੇਬਲ ਹੈ ਸਾਡੇ ਕੋਲ। ਔਰ ਹੁਣ ਦਾ ਸਤੰਬਰ ਦੋ ਹਜ਼ਾਰ ਪੱਚੀ ਦਾ ਬਣਿਆ ਹੋਇਆ ਪ੍ਰੋਡਕਟ ਹੈ ਸਾਰਾ। ਇਹਦੇ ਚ ਇਹਦੇ ਚ ਵੀ ਹੈ ਕਿ ਇਹਦੇ ਚ ਪਾਣੀ ਦਾ ਗਲਾਸ ਵੀ ਉੱਤੇ ਰੱਖ ਦਈਏ ਅਸੀਂ, ਲੇਕਿਨ ਪਾਣੀ ਦਾ ਗਲਾਸ ਡੁੱਲੇਗਾ ਨਹੀਂ। ਸਾਊਂਡ, ਇਹ ਸਾਊਂਡਲੈਸ, ਬਿਲਕੁਲ ਆਵਾਜ਼ ਨਹੀਂ ਆਏਗੀ ਕੋਈ ਚੱਲਣ ਵੇਲੇ, ਸਾਰਾ ਕੁਝ ਇਸ ਤਰ੍ਹਾਂ ਦਾ ਕੂਲਰ ਹੈ। ਤੁਸੀਂ ਵੇਖਦੇ ਹੋ ਕਿ ਚਿਲ ਫਿਲ ਕੂਲਰ ਹੈ। ਇਹਦੀ ਮੋਟਰ ਜਿਹੜੀ ਹੈ ਬਿਲਕੁਲ ਪਿਓਰ ਕਾਪਰ ਦੀ ਹੁੰਦੀ ਹੈ, ਹੰਡਰਡ ਸਾਲ ਹੁੰਦੀ, ਲੰਬੇ ਸਮੇਂ ਤੱਕ ਚੱਲਣ ਵਾਲੀ। ਇਸ ਤਰ੍ਹਾਂ ਖੋਸਲਾ ਦੇ ਕੂਲਰ ਸਾਡੇ ਕੋਲ ਮਿਲ ਸਕਦੇ ਨੇ। ਆ ਔਰ ਇਸ ਦੇ ਵਿਚਕਾਰ ਜਿਸ ਤਰ੍ਹਾਂ ਪਲਾਸਟਿਕ ਦੇ ਵਿਚਕਾਰ can star ਹੈ ਸਾਡੇ ਕੋਲ, ਆ ਸਾਡੇ ਕੋਲ ਵੀ ਗਾਰਡ ਹੈ, ਓਰੀਐਂਟ ਹੈ, ਤਾਂ ਬਹੁਤ ਵੱਡੀ ਰੇਂਜ ਹੈ ਸਾਡੇ ਕੋਲ ਅ, ਇਹ ਗੀਜ਼ਰ ਦੀ ਵੀ। ਗੀਜ਼ਰ ਦੀ ਦੇਖੋ, ਇਹ ਕੂਲਰਾਂ ਦੀ ਵੀ ਬਹੁਤ ਵੱਡੀ ਰੇਂਜ ਹੈ, ਗੀਜ਼ਰਾਂ ਦੀ ਵੀ ਬਹੁਤ ਵੱਡੀ ਰੇਂਜ ਹੈ। ਗੀਜ਼ਰ ਤੁਹਾਡੇ ਸਾਹਮਣੇ ਹਿੰਡਵੇਅਰ ਹੈ, ਵੀਨਸ ਹੈ, ਸਟੈਂਡਰਡ ਹੈ, ਓਰੀਐਂਟ ਹੈ, ਬਜਾਜ ਹੈ ਸਾਡੇ ਕੋਲ। ਔਰ ਅ, ਇਹ ਇਹ ਗੀਜ਼ਰ ਨਹੀਂ ਸਰ, ਜਿਸ ਤਰ੍ਹਾਂ ਹੁਣ ਸਾਡੇ ਕੋਲ ਆਹ ਗੀਜ਼ਰ ਹੈ, ਇਹ ਸੋਲਾਂ ਹਜ਼ਾਰ ਐਮ ਆਰ ਪੀ ਹੈ, ਲੇਕਿਨ ਇਹ ਲਗਭਗ ਸੱਤ ਹਜ਼ਾਰ ਦੀ ਰੇਂਜ ਤੱਕ ਤੁਹਾਨੂੰ ਅਵੇਲੇਬਲ ਹੋ ਜਾਏਗਾ। ਪੰਦਰਾਂ ਲੀਟਰ, ਪੰਦਰਾਂ ਲੀਟਰ ਜਿਹੜਾ ਪੰਜ ਹਜ਼ਾਰ ਤੋਂ ਲੈ ਕੇ।
ਸੱਤ ਅੱਠ ਹਜ਼ਾਰ ਦੀ ਰੇਂਜ ਤੱਕ ਪੰਦਰਾਂ ਲੀਟਰ ਔਰ ਪੱਚੀ ਲੀਟਰ ਵੀ ਇਸੇ ਤਰ੍ਹਾਂ ਹੀ। ਆ ਵੀ ਜਿਹੜੇ ਨੇ, ਇਹ ਵੀ ਦਸ ਹਜ਼ਾਰ ਤੋਂ ਲੈ ਕੇ ਬਾਰਾਂ ਤੇਰਾਂ ਹਜ਼ਾਰ ਦੀ ਰੇਂਜ ਦੇ ਵਿਚਕਾਰ ਸਾਡੇ ਕੋਲ ਇਸ ਸਮੇਂ। ਤਾਂ ਅਸੀਂ ਅ, ਜਿੰਨਾ ਵੀ ਡੈਜ਼ਰਟ ਏਅਰ ਕੂਲਰ ਹੈ, ਕੋਈ ਵੀ ਹੈ, ਅ, ਇਹ ਤੇ ਅਸੀਂ ਰੇਟ ਟੂ ਰੇਟ ਦੇ ਰਹੇ ਹਾਂ। ਜੋ ਸਾਡੀ ਪਰਚੇਜ ਹੈ, ਉਸ ਰੇਟ 'ਚ ਵੀ ਅਸੀਂ ਦੇਣ ਨੂੰ ਤਿਆਰ ਹਾਂ। ਤੇ ਦਸ ਗਿਆਰਾਂ ਹਜ਼ਾਰ ਦੀ ਰੇਂਜ ਹੈ, ਦਸ ਗਿਆਰਾਂ ਹਜ਼ਾਰ ਦੀ ਰੇਂਜ 'ਚ ਅਵੇਲੇਬਲ ਹੈ, ਜਿਹੜਾ ਕਿ ਬਾਰਾਂ ਤੇਰਾਂ 'ਚ, ਗਰਮੀਆਂ ਨੂੰ ਬਾਰਾਂ ਤੇਰਾਂ ਹਜ਼ਾਰ ਦੇ ਔਰ ਦੋ ਦੋ ਢਾਈ ਹਜ਼ਾਰ ਦੀ ਜਿਹੜੀ ਹੈ ਬਚਤ ਹੋ ਸਕਦੀ ਹੈ ਇਸ ਵੇਲੇ ਪਰਚੇਜ਼ ਕਰਨ ਨਾਲ। ਵਾਸ਼ਿੰਗ ਮਸ਼ੀਨਾਂ ਜਿਹੜੀਆਂ ਨੇ, ਵਾਸ਼ਿੰਗ ਮਸ਼ੀਨ ਜਿਹੜੀਆਂ ਨੇ, ਅਹ ਤੁਸੀਂ ਵੇਖਦੇ ਹੋ ਸਾਡੇ ਕੋਲ L G ਦੀਆਂ ਵਾਸ਼ਿੰਗ ਮਸ਼ੀਨ ਜਿਹੜੀਆਂ ਨੇ, ਚੌਦਾਂ ਕਿਲੋ, ਸਾਢੇ ਗਿਆਰਾਂ ਕਿਲੋ, ਗਿਆਰਾਂ ਕਿਲੋ, ਦਸ ਕਿਲੋ, ਨੌਂ ਕਿਲੋ, ਸਾਢੇ ਨੌਂ ਕਿਲੋ, ਅੱਠ ਕਿਲੋ, ਅੱਠ ਕਿਲੋ ਦੀ ਕਾਫੀ ਵੈਰਾਈਟੀ ਹੈ, ਸੱਤ ਕਿਲੋ, ਸਾਢੇ ਸੱਤ ਕਿਲੋ ਦੀਆਂ ਸਾਡੇ ਕੋਲ L G ਦੀਆਂ ਵਾਸ਼ਿੰਗ ਮਸ਼ੀਨਾਂ। ਅਹ ਦੱਸਣਾ ਚਾਹੁੰਦਾ ਕਿ ਸਾਡੇ ਕੋਲ ਫਰਿੱਜ, L G ਦਾ ਫਰਿੱਜ ਜਿਸ ਤਰ੍ਹਾਂ ਇਹ ਬਤਾਲੀ ਹਜ਼ਾਰ ਦੀ ਪ੍ਰਾਈਸ ਹੈ, ਲੇਕਿਨ ਇਹ ਜੋ ਹੁਣ ਇਸ ਦੀਵਾਲੀ ਦੇ ਮੌਕੇ ਤੇ ਇਹ ਤੇਤੀ ਹਜ਼ਾਰ ਦੀ ਰੇਂਜ 'ਚ ਅਵੇਲੇਬਲ ਹੈ। ਇਸ ਤਰ੍ਹਾਂ ਅ, ਸਾਡੇ ਕੋਲ ਇਹ ਫਰਿੱਜ ਸਾਡੇ ਕੋਲ ਲਗਭਗ ਦੋ ਸੌ ਬਹੱਤਰ ਲੀਟਰ ਹੈ। ਜਿਸ ਤਰ੍ਹਾਂ ਇਹ ਤਿੰਨ ਸੌ ਅੱਠ ਲੀਟਰ ਦਾ ਫਰਿੱਜ ਜਿਹੜਾ ਹੈ, ਪੰਤਾਲੀ ਹਜ਼ਾਰ ਦਾ ਫਰਿੱਜ ਜਿਹੜਾ ਹੈ, ਕਿਤੇ ਵੀ ਇਹ ਇੰਨੇ ਘੱਟ ਡਿਸਕਾਊਂਟ ਤੇ ਮਿਲੇਗਾ ਨਹੀਂ। ਇਹ ਲਗਭਗ ਚੌਂਤੀ ਸਾਢੇ ਚੌਂਤੀ ਹਜ਼ਾਰ ਦੀ ਰੇਂਜ 'ਚ ਅਵੇਲੇਬਲ ਹੈ ਔਰ ਇਹ ਮਲਟੀ ਏਅਰ ਫਲੋ ਹੈ। ਬਹੁਤ ਹੀ ਵਧੀਆ ਫਰਿੱਜ ਹੈ। ਤਿੰਨ ਸੌ ਪੈਂਤੀ ਲੀਟਰ ਦਾ ਫਰਿੱਜ, ਤਿੰਨ ਸੌ ਪੈਂਤੀ ਲੀਟਰ ਦਾ ਫਰਿੱਜ ਹੈ, ਤਿੰਨ ਸੌ ਪੈਂਤੀ ਮਲਟੀ ਏਅਰ ਫਲੋ ਹੈ ਔਰ ਇਹਦੇ ਵਿਚਕਾਰ ਅਮ, ਜਿਹੜਾ ਉਹ ਕਾਫੀ ਮਲਟੀ ਏਅਰ ਫਲੋ ਹੈ। ਤੇ ਤੁਸੀਂ ਵੇਖਦੇ ਹੋ ਕਿ ਹਰ ਕੰਪਾਰਟਮੈਂਟ ਵਿੱਚ ਬਲੂਟੁੱਥ ਲੱਗੀ ਹੋਈ ਹੈ। ਹਰ ਕਸਟਮਰ ਦਾ ਸਾਰਾ ਅ, ਜੋ ਵੀ ਇਹਦੇ ਵਿੱਚ ਫਾਲਟ ਆਉਂਦਾ, ਕਸਟਮਰ ਦੇ ਮੋਬਾਈਲ ਤੇ ਸ਼ੋ ਹੋ ਜਾਏਗਾ। ਕਾਫੀ ਰੇਂਜ, ਕਾਫੀ ਵਧੀਆ ਰੇਂਜ ਹੈ। ਜਿਸ ਤਰ੍ਹਾਂ ਸਾਡੇ ਕੋਲ ਬੀਜ਼ੀ ਕੂਲਰ ਹੈ, ਇਹ ਇਹ ਲਗਭਗ ਬੱਤੀ ਤੇਤੀ ਹਜ਼ਾਰ ਤੋਂ ਲੈ ਕੇ ਪੈਂਤੀ ਹਜ਼ਾਰ ਦੀ ਰੇਂਜ ਤੱਕ ਸਾਡੇ ਕੋਲ ਬੀਜ਼ੀ ਕੂਲਰ ਅਲੱਗ-ਅਲੱਗ ਰੇਂਜ ਦੇ ਹਨ, ਅਲੱਗ-ਅਲੱਗ ਕਪੈਸਿਟੀ ਦੇ ਹਨ। ਇਸ ਤਰ੍ਹਾਂ ਡੀਪ ਫਰੀਜ਼ਰ ਸਾਡੇ ਕੋਲ ਬਲੂ ਸਟਾਰ ਦਾ ਹੈ, ਇਹ ਅ, ਜਿਹਦੀ ਐਮ ਆਰ ਪੀ ਲਗਭਗ ਚੁਤਾਲੀ ਹਜ਼ਾਰ ਹੈ ਔਰ ਇਹ ਤੇਤੀ ਸਾਢੇ ਤੇਤੀ ਹਜ਼ਾਰ ਦੀ ਰੇਂਜ ਦੇ ਅਵੇਲੇਬਲ ਹਨ ਸਾਡੇ ਕੋਲ। ਜਿਸ ਤਰ੍ਹਾਂ ਹੁਣ ਏਸੀ ਨੇ, ਏਸੀ L G ਦੇ A C five star, three star, hot and cold available ਹਨ। ਮਾਈ ਆਈਡੀਆ ਹੈ ਸਾਡੇ ਕੋਲ, ਵੋਲਟਸ ਹੈ, ਕੈਰੀਅਰ ਹੈ, ਹਿਟਾਚੀ ਹੈ। ਇਹ ਏਸੀ ਸਾਡੇ ਕੋਲ ਇਸ ਵੇਲੇ ਅਵੇਲੇਬਲ ਔਰ ਬਹੁਤ ਹੀ ਸਸਤੇ ਰੇਂਜਾਂ ਤੇ। ਹਰ ਏਸੀ ਦਸ ਹਜ਼ਾਰ, ਗਰਮੀਆਂ ਨਾਲੋਂ ਦਸ ਹਜ਼ਾਰ ਦੀ ਕੀਮਤ ਲਗਭਗ ਇਸ ਵੇਲੇ ਡਾਊਨ ਰੇਟ ਤੇ ਮਿਲ ਰਿਹਾ ਹੈ ਏਸੀ। ਤੇ ਏਸੀ ਲੈਣਾ ਬੜਾ ਇੱਕ ਲਾਹੇਵੰਦ ਹੈ ਇਸ ਸਮੇਂ।
ਇਸੇ ਤਰ੍ਹਾਂ ਹੀ ਤੁਸੀਂ ਵੇਖ ਸਕਦੇ ਹੋ ਸਾਡੇ ਕੋਲ ਐਲ ਜਿਸ ਤਰ੍ਹਾਂ ਸਰ ਜੀ L E D Samsung ਦੀ ਤਰਤਾਲੀ ਇੰਚੀ ਆ, ਬੱਤੀ ਇੰਚੀ ਅਵੇਲੇਬਲ ਹੋ ਜਾਏਗੀ, B P L ਦੀ ਪੰਜਾਹ ਇੰਚੀ ਹੋ ਜਾਏਗੀ, ਪਚਵੰਜਾ ਇੰਚੀ। ਇਸ ਤਰ੍ਹਾਂ ਸਾਡੇ ਕੋਲ L G ਦਾ ਸਾਰਾ ਹੀ ਪ੍ਰੋਡਕਟ, L G ਜਿਹੜੀ ਹੈ ਸਾਡੇ ਕੋਲ ਬੱਤੀ ਇੰਚੀ ਤੋਂ ਲੈ ਕੇ ਪਚੱਤਰ ਇੰਚੀ ਤੱਕ, ਬੱਤੀ ਇੰਚੀ, ਤਰਤਾਲੀ ਇੰਚੀ, ਪੰਜਾਹ ਇੰਚੀ, ਪਚਵੰਜਾ ਇੰਚੀ, ਪੈਂਹਠ ਇੰਚੀ ਔਰ ਪਚੱਤਰ ਇੰਚੀ ਤੱਕ ਸਾਡੇ ਕੋਲ L E D available ਹੈ ਔਰ ਬਹੁਤ ਹੀ ਸਸਤੇ ਰੇਟਾਂ ਤੇ, ਬਹੁਤ ਹੀ ਰੀਜ਼ਨੇਬਲ ਰੇਟ ਜਿਹੜੇ ਨੇ। ਹੁਣ ਛੋਟਾ ਛੋਟਾ ਪ੍ਰੋਡਕਟ ਸਾਡੇ ਕੋਲ ਜਿਸ ਤਰ੍ਹਾਂ ਵੂਫਰ ਵਗੈਰਾ, ਸਾਊਂਡ ਸਿਸਟਮ ਜਿਹੜਾ ਹੈ, ਇਹ ਸਾਡੇ ਕੋਲ ਅਵੇਲੇਬਲ ਹੈ। ਇਹਦੇ ਨਾਲ ਨਾਲ ਤੁਸੀਂ ਦੇਖਿਓ ਕਿ ਕੈਂਟ ਦਾ ਆਰ ਓ ਮਿਲ ਜਾਏਗਾ, ਲਿਵ ਪਿਓਰ ਦਾ ਆਰ ਓ ਮਿਲ ਜਾਏਗਾ ਔਰ L G ਦਾ ਆਰ ਓ। ਤੁਸੀਂ ਵੇਖਦੇ ਹੋ ਕਿ L G ਦਾ ਆਰ ਓ ਬਹੁਤ ਹੀ ਵਧੀਆ ਆਰ ਓ ਹੈ। ਇਹਦਾ ਟੈਂਕ ਜਿਹੜਾ ਸਟੀਲ ਦਾ ਬਣਿਆ ਹੁੰਦਾ ਔਰ ਅੱਠ ਲੀਟਰ ਦਾ ਹੈ। ਇਹਦੇ ਨਾਲ ਜਿਸ ਤਰ੍ਹਾਂ ਵੂਫਰ ਵਗੈਰਾ ਮੈਂ L G ਦੇ ਆਪ ਜੀ ਨੂੰ ਦੱਸ ਰਿਹਾ ਹਾਂ। ਇਹਦੇ ਨਾਲ ਹੀ ਮਾਈਕ੍ਰੋਵੇਵ ਓਵਨ ਹੋ ਗਏ। ਹਾਂਜੀ, ਮਾਈਕ੍ਰੋਵੇਵ ਓਵਨ ਜਿਹੜੇ ਸਾਡੇ ਕੋਲ ਵੀਹ ਲੀਟਰ, ਇੱਕੀ ਲੀਟਰ, ਅਠਾਈ ਲੀਟਰ ਤੱਕ ਅਵੇਲੇਬਲ। ਛੋਟਾ ਛੋਟਾ ਪ੍ਰੋਡਕਟ ਵੀ ਸਾਡੇ ਕੋਲ ਇਲੈਕਟ੍ਰਿਕ ਪਾਰਟ ਦਾ ਕਾਫੀ ਅਵੇਲੇਬਲ ਹੈ। ਬਲਬਸ ਨੇ ਔਰ ਆਇਰਨ ਹੈ ਔਰ ਸਵਿਚ ਬੋਰਡ ਵਗੈਰਾ, ਇਹ ਇਹ ਸਾਰਾ ਸਾਡੇ ਕੋਲ ਅਵੇਲੇਬਲ। ਜਿਸ ਤਰ੍ਹਾਂ ਤੁਸੀਂ ਦੇਖਦੇ ਹੋ ਕਿ ਇਲੈਕਟ੍ਰਿਕ ਰਾਈਸ ਕੁੱਕਰ ਨੇ ਔਰ ਸੈਲੋ ਦਾ ਜਿਸ ਤਰ੍ਹਾਂ ਸਾਡੇ ਕੋਲ ਏਅਰ ਫਰਾਇਰ ਹੈ, ਬਹੁਤ ਹੀ ਅੱਛਾ ਹੈ। ਇਸੇ ਤਰ੍ਹਾਂ ਹੀ ਓਰੀਐਂਟ ਦੇ ਸਾਡੇ ਕੋਲ ਜੂਸਰ, ਮਿਕਸਚਰ ਗ੍ਰਾਈਂਡਰ ਅਵੇਲੇਬਲ ਹਨ। ਇਸ ਤਰ੍ਹਾਂ ਬਜਾਜ ਦੇ ਮਿਲ ਜਾਣਗੇ, ਊਸ਼ਾ ਦੇ ਮਿਲ ਜਾਣਗੇ, ਕ੍ਰੰਪਟਨ ਕੰਪਨੀ ਦੇ, ਮਤਲਬ ਅਲੱਗ-ਅਲੱਗ ਕੰਪਨੀਆਂ ਦੇ ਸਾਡੇ ਕੋਲ ਬ੍ਰਾਂਡ ਹਨ ਵਗੈਰਾ। ਹੈਂਡ ਬਲੈਂਡਰ ਔਰ ਸੈਂਡਵਿਚ ਮੇਕਰ, ਆਇਰਨ ਅਲੱਗ-ਅਲੱਗ ਕੰਪਨੀਆਂ ਦੀ ਅਵੇਲੇਬਲ ਹੈ ਸਾਡੇ ਕੋਲ ਰੇਂਜ ਚਾਰਜ ਹੈ ਔਰ ਬਹੁਤ ਹੀ ਸਸਤੇ ਰੇਟਾਂ ਤੇ, ਬਹੁਤ ਹੀ ਘੱਟ ਦਾਮ ਤੇ ਅਵੇਲੇਬਲ ਹਨ। ਜਿਸ ਤਰ੍ਹਾਂ ਵਾਟਰ ਡਿਸਪੈਂਸਰ ਤੁਹਾਨੂੰ ਸਸਤੇ ਰੇਟਾਂ ਤੇ ਮਿਲ ਜਾਏਗਾ ਔਰ ਇਸ ਤਰ੍ਹਾਂ ਵੂਫਰ ਵਗੈਰਾ। ਆ ਜਿਹੜੀਆਂ L E D ਦੀ ਮੈਂ ਰੇਂਜ ਪਹਿਲੇ ਦੱਸ ਚੁੱਕਿਆ ਕਿ ਇਹ L E D ਦੀ ਰੇਂਜ ਸਾਡੇ ਕੋਲ ਕਾਫੀ ਵੱਡੀ ਰੇਂਜ ਹੈ। L G, Samsung ਔਰ B P L, ਇਹਨਾਂ ਕੰਪਨੀਆਂ ਦੀ L E D ਅਸੀਂ ਸੇਲ ਕਰਦੇ ਹਾਂ ਔਰ ਬੜੇ ਸਸਤੇ ਦਾਮਾਂ ਤੇ ਸੇਲ ਕਰਦੇ ਹਾਂ। ਇਸ ਤਰ੍ਹਾਂ ਸਾਡੇ ਕੋਲ ਆ ਤੁਸੀਂ ਵੇਖਦੇ ਹੋ ਕਿ ਨਵਾਂ ਪ੍ਰੋਡਕਟ ਸਾਰਾ ਬਿਲਕੁਲ ਫਰੈਸ਼ ਪ੍ਰੋਡਕਟ ਹੈ, ਸੈਮਸੰਗ ਦਾ, L G ਦਾ ਇਹ ਪ੍ਰੋਡਕਟ ਜਿਹੜਾ ਸਾਡੇ ਕੋਲ ਅਵੇਲੇਬਲ ਹੈ। ਇਹਦੇ ਨਾਲ ਨਾਲ ਵੋਲਟਾ ਦਾ ਵੀ ਪ੍ਰੋਡਕਟ ਸਾਡੇ ਕੋਲ ਸਾਹਮਣੇ ਲੱਗਿਆ ਹੋਇਆ ਇਸ ਤਰ੍ਹਾਂ। ਔਰ ਇਹਦੇ ਨਾਲ ਨਾਲ ਸਰ ਪੌੜੀ ਵਗੈਰਾ, ਲੈਡਰ ਵਗੈਰਾ ਔਰ ਟਾਵਲ ਸਟੈਂਡਸ ਵੀ ਅਵੇਲੇਬਲ ਹਨ। ਹਾਂਜੀ ਸਰ, ਇਸ ਤਰ੍ਹਾਂ
ਹਾਂ ਸਰ, ਕੁਰਸੀਆਂ ਆ ਵੀ ਕੀ ਰੇਟ ਚੱਲਦੀ ਨੇ?
ਜੀ ਸਰ। ਹਾਂਜੀ, ਕੁਛ ਸਮਾਨ ਅਸੀਂ ਚੇਅਰਸ ਵਗੈਰਾ ਵੀ ਰੱਖੇ, ਜਿਸ ਤਰ੍ਹਾਂ ਆਹ ਸਾਡੇ ਕੋਲ ਹੈ, ਇਹ ਛੇ ਹਜ਼ਾਰ ਦੀ ਰੇਂਜ ਦਾ ਸੈੱਟ ਹੈ, ਚਾਰ ਸੈੱਟ, ਬਹੁਤ ਹੀ ਅੱਛਾ ਹੈ। ਬਾਹਰ ਬੈਠ ਕੇ ਪਲਾਸਟਿਕ ਦਾ ਹੈ, ਬਹੁਤ ਹੀ ਅੱਛਾ ਹੈ। ਚੇਅਰ ਸਾਡੇ ਕੋਲ ਮਿਲ ਜਾਣਗੀਆਂ ਨੀਲ ਕਮਲ ਦੀਆਂ, ਇਹ ਵੀ ਬਹੁਤ ਅੱਛੇ ਰੇਟ ਦੇ ਨੇ, ਹਜ਼ਾਰ ਤੋਂ ਲੈ ਕੇ ਹਜ਼ਾਰ, ਗਿਆਰਾਂ ਬਾਰਾਂ ਸੌ ਦੀ ਰੇਂਜ ਦੀਆਂ ਸਾਡੇ ਕੋਲ ਨੀਲ ਕਮਲ। ਸੈਲੋ ਦੀ ਚੇਅਰ ਸੀ ਇਸੇ ਤਰ੍ਹਾਂ ਅੱਠ ਨੌ ਸੌ ਤੋਂ ਸ਼ੁਰੂ ਹੋ ਕੇ ਗਿਆਰਾਂ ਬਾਰਾਂ ਸੌ ਦੀ ਰੇਂਜ ਤੱਕ ਦੀਆਂ ਸੈਲੋ ਦੀਆਂ।
ਕਿੰਨੇ ਸੈੱਟ ਹੁੰਦੇ? ਚਾਰ?
ਇਹ ਚਾਰ ਇੱਕ ਇੱਕ ਸੈੱਟ ਦਾ, ਇੱਕ ਸੈੱਟ ਦੀ ਕੀਮਤ ਹੈ।
ਚਾਰ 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 ਸੈੱਟ ਲੈ ਲਓ। ਸਾਡੇ ਕੋਲ ਕੰਫਰਟ ਦੀ ਚੇਅਰ ਮਿਲ ਜਾਏਗੀ। ਇਹ ਕੰਫਰਟ ਦੀ ਚਾਰ ਸਾਲ ਦੀ, ਪੰਜ ਸਾਲ ਦੀ ਗਰੰਟੀ ਵਾਲੀ ਚੇਅਰ ਜਿਹੜੀ ਹੈ ਮਹਾਰਾਜਾ ਕੰਪਨੀ ਦੀ ਮਿਲ ਜਾਏਗੀ ਇਸ ਤਰ੍ਹਾਂ। ਔਰ ਇਸ ਦੇ ਨਾਲ ਹੀ ਟੇਬਲ, ਬੱਚਿਆਂ ਵਾਲੇ ਛੋਟੇ ਛੋਟੇ ਚੇਅਰਸ ਵਗੈਰਾ, ਟੇਬਲ, ਇਹ ਵੀ ਅਵੇਲੇਬਲ ਹਨ ਔਰ ਸਸਤੀ ਰੇਂਜ ਦੇ ਹਨ, ਹਜ਼ਾਰ ਪੰਦਰਾਂ ਸੌ ਦੀ ਰੇਂਜ ਦੇ ਹਨ। ਜਿਸ ਤਰ੍ਹਾਂ ਆ ਜਿਹੜਾ ਹੈ ਕਿ ਕਾਰਨਰ ਜਿਹੜਾ ਮਿਲ ਜਾਏਗਾ ਤੁਹਾਨੂੰ ਬਾਰਾਂ ਸੌ ਦੀ ਰੇਂਜ ਦਾ, ਬਾਰਾਂ ਸੌ ਦੇ ਵਿਚਕਾਰ। ਇਸ ਤਰ੍ਹਾਂ ਡੇਢ ਡੇਢ ਦੋ ਦੋ ਸੌ ਦੀ ਰੇਂਜ ਦੇ ਵਿਚਕਾਰ ਸਾਡੇ ਕੋਲ ਜਿਹੜੇ ਨਾ ਸਟੂਲ ਮਿਲ ਜਾਣਗੇ, ਸਿਟਿੰਗ ਸਟੂਲ ਵਗੈਰਾ। ਔਰ ਪੌੜੀ ਵਗੈਰਾ ਇਸ ਤਰ੍ਹਾਂ ਹੈ, ਆਇਰਨ ਦੀ ਪੌੜੀ, ਇਹ ਵੀ ਚਾਰ ਸੌ ਰੁਪਏ ਦੇ ਸਟੈਪ ਦੇ ਹਿਸਾਬ ਨਾਲ ਇਹ ਮਿਲ ਜਾਏਗਾ। ਆ ਜਿਹੜਾ ਸਟੈਪ ਹੈ, ਇਹ ਵੀ ਚਾਰ ਸੌ ਦੇ ਨੇੜੇ ਤੇੜੇ ਸਟੈਪ ਮਿਲ ਜਾਏਗਾ। ਔਰ ਚੌਵੀ ਸੌ, ਪੰਦਰਾਂ ਸੌ, ਪੱਚੀ ਸੌ, ਤਿੰਨ ਹਜ਼ਾਰ ਦੀ ਰੇਂਜ ਦੀਆਂ। ਇਸੇ ਤਰ੍ਹਾਂ ਹੀ ਇਸ ਤਰ੍ਹਾਂ ਸਾਡੇ ਕੋਲ ਐਲੂਮੀਨੀਅਮ ਦੇ ਵਿਚਕਾਰ ਪੌੜੀ ਮਿਲ ਜਾਏਗੀ। ਸਟੈਪ ਜਿਹੜੇ ਲੈਡਰ ਜਿਹੜੀ ਹੈ, ਇਹ ਬਹੁਤ ਅੱਛੀ ਲੈਡਰ ਹੈ। ਸੋ ਇਹ ਪੰਜ ਸੌ ਦੇ ਪੰਜ ਸੌ ਰੁਪਏ ਪਰ ਸਟੈਪ। ਪੰਜ ਫੁੱਟ ਲਓਗੇ ਤੇ ਪੱਚੀ ਸੌ ਦੀ, ਛੇ ਫੁੱਟ ਲਓਗੇ ਤਿੰਨ ਹਜ਼ਾਰ, ਸਤਾਈ ਅਠਾਈ ਸੌ ਦੀ ਰੇਂਜ 'ਚ ਵੀ ਅਵੇਲੇਬਲ ਹਨ। ਇਸ ਤਰ੍ਹਾਂ ਇਹ ਪ੍ਰੋਡਕਟ ਸਾਡੇ ਕੋਲ ਸਾਡੀ ਸਟੋਰਿੰਗ ਹੈ।
ਅਲਮਾਰੀਆਂ ਕੀ ਕੀ ਰੇਟ ਹੈ ਸਰ?
ਸਾਡੇ ਕੋਲ ਜਿਸ ਤਰ੍ਹਾਂ ਕਿ ਖੋਸਲਾ ਕੰਪਨੀ ਦੀ ਅਲਮੀਰਾ ਹੈ ਔਰ ਬ੍ਰਾਂਡਡ ਅਲਮੀਰਾ ਹੈ, ਬਹੁਤ ਹੀ ਸਸਤੀ, ਵੀਹ ਹਜ਼ਾਰ ਦੀ ਰੇਂਜ ਤੋਂ ਉੱਤੇ ਵਾਲੀ ਅਲਮੀਰਾ ਨੇ। ਚਾਰ ਫੁੱਟ ਦੀ ਰੇਂਜ ਵੀਹ, ਬਾਈ, ਤੇਈ, ਚੌਵੀ, ਪੱਚੀ, ਛੱਬੀ ਦੀ ਰੇਂਜ ਦੀਆਂ ਅਲਮੀਰਾ ਨੇ। ਇੱਕ ਤੇ ਇਸ ਇਸ ਦੀ ਵਿਸ਼ੇਸ਼ਤਾ ਇਹ ਹੈ ਕਿ ਮੋਟੀ ਗੇਜ ਜਿਹੜੀ ਵਰਤੋਂ ਕੀਤੀ ਗਈ ਹੁੰਦੀ ਹੈ ਔਰ ਸਪੇਸ ਜਿਹੜਾ ਹੈ ਇਹਦਾ ਬਾਈ ਇੰਚੀ ਹੁੰਦਾ ਹੈ ਅੰਦਰ ਅੰਦਰ ਤੋਂ। ਔਰ ਇਸ ਤਰ੍ਹਾਂ ਕੀ ਲੌਕ ਵਗੈਰਾ, ਕੀ ਵਗੈਰਾ ਕਾਫੀ ਅੱਛੀ ਹੈ। ਇਸ ਦਾ ਰੰਗ ਜਿਹੜਾ ਹੈ, ਪੱਚੀ ਸਾਲ ਦੀ ਵਾਰੰਟੀ ਜਿਹੜੀ ਕੰਪਨੀ ਵੱਲੋਂ ਦਿੱਤੀ ਜਾਂਦੀ ਹੈ। ਕੋਈ ਰੰਗ ਪੇਂਟ ਨਹੀਂ ਹੁੰਦਾ, ਬਹੁਤ ਹੀ ਵਧੀਆ, ਸ਼ੀਸ਼ਾ ਵੀ ਵਧੀਆ ਲਗਾਇਆ ਗਿਆ ਹੁੰਦਾ। ਇਸ ਤਰ੍ਹਾਂ ਚਾਰ ਫੀਟ ਦੀਆਂ ਅਲਮੀਰਾ ਜਿਹੜੀਆਂ ਨੇ, ਪੰਜ ਫੀਟ ਦੀਆਂ ਅਲਮੀਰਾ ਜਿਹੜੀਆਂ ਨੇ, ਇਹ ਪੱਚੀ ਹਜ਼ਾਰ ਦੀ ਰੇਂਜ ਦੀਆਂ ਅਵੇਲੇਬਲ ਹਨ। ਆ ਆ ਵੀ ਪੰਜ ਫੁੱਟ ਦੀ ਅਲਮੀਰਾ ਹੈ। ਇਸ ਤਰ੍ਹਾਂ ਜਿਸ ਤਰ੍ਹਾਂ ਸਾਡੇ ਕੋਲ ਇਹ ਛੋਟਾ ਆਫਿਸ ਅਲਮੀਰਾ ਹੈ, ਇਹ ਲਗਭਗ ਪਝੱਤਰ ਸੌ ਦੀ ਰੇਂਜ 'ਚ ਮਿਲ ਜਾਣੀ ਹੈ। ਇਸ ਤਰ੍ਹਾਂ ਇਹ ਛੱਬੀ ਹਜ਼ਾਰ ਦੀ ਰੇਂਜ ਦੀ, ਆ ਵੀ ਛੱਬੀ ਹਜ਼ਾਰ ਦੀ ਰੇਂਜ ਦੀ ਅਲਮੀਰਾ ਹੈ। ਇਹ ਇਹ ਨੌ ਹਜ਼ਾਰ ਦੀ ਰੇਂਜ ਦੀ ਹੈ, ਇਹ ਪੰਦਰਾਂ ਹਜ਼ਾਰ ਦੀ ਰੇਂਜ ਦੀ। ਇਸ ਤਰ੍ਹਾਂ ਹੀ ਇਹ ਵੀ ਆਫਿਸ ਅਲਮੀਰਾ ਹੈ, ਇਹ ਅੱਠ ਹਜ਼ਾਰ ਦੀ ਰੇਂਜ ਦੀ ਅਵੇਲੇਬਲ ਹੈ। ਤੋ ਇਸ ਤਰ੍ਹਾਂ ਸਾਡੇ ਕੋਲ ਅਲਮੀਰਾ ਵੀ ਕਾਫੀ ਵਧੀਆ ਕੁਆਲਿਟੀ ਦੀਆਂ, ਬ੍ਰਾਂਡਡ ਪ੍ਰੋਡਕਟ ਹੈ, ਕੁਆਲਿਟੀ ਦਾ ਹੈ ਔਰ ਵਧੀਆ ਹੈ। ਤੋ ਇਸ ਕਰਕੇ ਅਲਮੀਰਾ ਜਿਹੜੀ ਹੈ ਕੋਈ ਵੀ ਕਸਟਮਰ ਜਿਹੜਾ ਹੈ ਬੜੀਆਂ ਆਸਾਨ। ਬਿਲਕੁਲ ਜੀ, ਇਹ ਸ਼ੋਰੂਮ ਤਲਵਾੜਾ ਟੂ ਦੌਲਤਪੁਰ ਰੋਡ ਤੇ ਹੈ ਔਰ ਤਲਵਾੜੇ ਤੋਂ ਲਗਭਗ ਚਾਰ ਕਿਲੋਮੀਟਰ ਦੀ ਦੂਰੀ ਤੇ ਇਹ ਅੰਬੀ ਇੱਕ ਸਟੇਸ਼ਨ ਹੈ, ਅੰਬੀ ਬੱਸ ਸਟਾਪ ਦੇ ਨੇੜੇ ਪੈਂਦਾ ਹੈ ਔਰ ਬਹੁਤ ਹੀ ਬਿਲਕੁਲ ਮੇਨ ਹਾਈਵੇ ਤੇ ਜਦੋਂ ਅਸੀਂ ਆਉਂਦੇ ਹਾਂ ਤਲਵਾੜੇ ਤੋਂ ਦੌਲਤਪੁਰ ਨੂੰ, ਇਹ ਲਗਭਗ ਸੱਜੇ ਪਾਸੇ ਪੈਂਦਾ ਹੈ। ਹਾਂਜੀ, ਸਾਡੇ ਰਾਈਟ ਸਾਈਡ ਜਿਹੜਾ ਹੈ ਕਿ ਇਹ ਦੌਲਤਪੁਰ ਰੋਡ ਹੈ ਔਰ ਇਸ ਸਾਈਡ ਜਿਹੜਾ ਹੈ, ਲੈਫਟ ਸਾਈਡ ਜਿਹੜਾ ਸਾਡਾ ਉਹ ਤਲਵਾੜਾ ਰੋਡ ਹੈ। ਸੋ ਇਸ ਤਰ੍ਹਾਂ ਬਿਲਕੁਲ ਇਹ ਤਲਵਾੜਾ ਟੂ ਦੌਲਤਪੁਰ ਜਾਂ ਦੌਲਤਪੁਰ ਟੂ ਤਲਵਾੜਾ ਵਾਲੇ ਨੈਸ਼ਨਲ ਹਾਈਵੇ ਤੇ ਇਹ ਮੇਰਾ ਸ਼ੋਰੂਮ ਜਿਹੜਾ ਪੈਂਦਾ। ਮੇਰਾ ਨੰਬਰ ਜਿਹੜਾ ਹੈ, ਮੋਬਾਈਲ ਨੰਬਰ ਅਠਾਨਵੇਂ ਇੱਕ ਸੱਤ ਪੰਜ ਨੌਂ ਛੇ ਇਕਵੰਜਾ ਹੈ। ਤੁਸੀਂ ਨੋਟ ਕਰ ਸਕਦੇ ਹੋ, ਨੌਂ ਅੱਠ ਇੱਕ ਪੰਜ ਸੱਤ ਨੌਂ ਜ਼ੀਰੋ ਛੇ ਪੰਜ ਇੱਕ। ਹਰ ਪ੍ਰੋਡਕਟ ਜਿਹੜਾ ਹੈ ਬੜੇ ਸਸਤੇ ਦਾਮ ਤੇ, ਵਧੀਆ ਕੁਆਲਿਟੀ ਦਾ, ਵਧੀਆ ਰੇਂਜ ਦਾ, ਮੈਂ ਆਪਣੇ ਇਲਾਕੇ ਦੇ ਲੋਕਾਂ ਦੀ ਵਧੀਆ ਪ੍ਰੋਡਕਟ ਦੇ ਕੇ ਸੇਵਾ ਕਰਨਾ ਚਾਹੁੰਦਾ। ਤੋ ਮੈਂ ਇਹਨਾਂ ਸ਼ਬਦਾਂ ਦੇ ਨਾਲ ਸੋਹਲ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਤੁਸੀਂ ਸਮਾਂ ਕੱਢਿਆ ਹੈ ਮੇਰੇ ਸ਼ੋਰੂਮ ਤੇ ਆਉਣ ਦਾ, ਔਰ ਮੈਂ ਵਾਅਦਾ ਵੀ ਤੁਹਾਡੇ ਨਾਲ ਕਰਦਾ ਕਿ ਆਪਣੇ ਜਿੰਨੇ ਵੀ ਕਸਟਮਰ ਨੇ, ਵਿਊਅਰਸ ਵੀਵਰਸ ਨੇ, ਮੈਂ ਉਹਨਾਂ ਸਾਰਿਆਂ ਨੂੰ ਬਹੁਤ ਬਹੁਤ ਵਧੀਆ ਢੰਗ ਦੇ ਨਾਲ ਸਸਤੇ ਰੇਟਾਂ ਤੇ ਇਹ ਪ੍ਰੋਡਕਟ ਦੇਣ ਦੀ ਕੋਸ਼ਿਸ਼ ਕਰਾਂਗਾ। ਅਤੇ ਇੱਕ ਵਾਰ ਮੈਂ ਫਿਰ ਦੀਵਾਲੀ ਦੇ ਮੌਕੇ ਤੇ ਸਾਰੇ ਭੈਣ ਭਰਾਵਾਂ ਨੂੰ ਸ਼ੁਭਕਾਮਨਾਵਾਂ ਦਿੰਦਾ ਹਾਂ ਅਤੇ ਪਰਮਾਤਮਾ ਸਾਰਿਆਂ ਦੀ ਦੀਵਾਲੀ ਜਿਹੜੀ ਹੈ ਉਹ ਉਹਨਾਂ ਦੇ ਵਿਹੜੇ ਨੂੰ ਖੁਸ਼ੀਆਂ ਨਾਲ ਭਰੇ। ਮੈਂ ਇਹਨਾਂ ਸ਼ਬਦਾਂ ਨਾਲ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਧੰਨਵਾਦ।